ਮਿੱਤਰੋ, ਦੀਵਾਲੀ ਹੈ ਤੇ ਸਾਰੇ ਭਰਾਵਾਂ ਨੂੰ ਦੀਵਾਲੀ ਬਹੁਤ ਬਹੁਤ ਮੁਬਾਰਕ। ਅਕੇ ਦੀਵਾਲੀ ਤੇ ਤਿਉਹਾਰ ਹੁੰਦੇ ਆ ਜਿਉਂਦੇ ਜੀਆਂ ਦੇ ਮਿੱਤਰੋ। ਤੇ ਆਹ ਤੁਹਾਡੇ ਸਾਹਮਣੇ ਨਾ ਜਿਹੜਾ ਆਪਣੀ ਮਾਲਵੇ ਦੀ ਬੋਲੀ ਹੈ ਕਿ ਗੁਲਗੁਲੇ ਬਣ ਰਹੇ ਹੈ ਤੇ ਬਣ ਵੀ ਰਹੇ ਹੈ, ਮੱਠੀਆਂ ਬਣ ਰਹੀਆਂ ਤੇ ਬਣ ਵੀ ਰਹੇ ਹੈ ਮਿੱਤਰੋ ਚੁੱਲ੍ਹੇ ਤੇ ਯਾਰ ਅੱਗ ਬਾਲ ਕੇ। ਇਹ ਮੇਰੇ ਖਿਆਲ 'ਚ ਜਿਵੇਂ ਸੱਜਣ ਕਹਿੰਦੇ ਹੁੰਦੇ ਆ ਨਾ ਕਿ ਅਖੀਰਲੀ ਪੀੜ੍ਹੀ ਹੈ ਜਿਹੜੀ ਚੁੱਲ੍ਹਾ ਵਰਤ ਰਹੀ ਹੈ, ਨਹੀਂ ਤਾਂ ਅੰਦਰ ਗੈਸ ਤੇ ਖੜ੍ਹ ਕੇ ਬੀਬੀਆਂ ਭੈਣਾਂ ਗੁਲਗੁਲੇ ਮੱਠੀਆਂ ਬਹੁਤ ਘਰਾਂ 'ਚ ਬਣਦੇ ਆ, ਪਰ ਚੁੱਲ੍ਹੇ ਤੇ ਆਨੰਦ ਹੀ ਵੱਖਰਾ ਯਾਰ। ਚੁੱਲ੍ਹੇ ਤੇ ਬਣਿਆ ਹੋਇਆ ਖਾਣਾ ਤੇ ਕੋਈ ਵੀ ਚੀਜ਼ ਸਵਾਦ ਬਣਦੀ ਹੈ, ਕਿਉਂਕਿ ਕੰਬੀਨੇਸ਼ਨ ਹੁੰਦਾ ਹੈ। ਤੇ ਜਿਹੜੀ ਗੈਸ ਦੀ ਅੱਗ ਹੈ, ਗੈਸ ਦਾ ਸੇਕ ਹੈ ਸਿਲੰਡਰ ਦਾ, ਉਹ ਤਾਂ ਐਂ ਹੈ ਜਿਵੇਂ ਜਨਰੇਟਰ ਵਾਲੀ ਲਾਈਟ ਜਾਂ ਇਨਵਰਟਰ ਵਾਲੀ ਲਾਈਟ, ਤੇ ਕਿੱਥੇ ਓਰੀਜਨਲ ਲਾਈਟ ਜਿਹੜੀ 600 ਯੂਨਿਟ ਫ੍ਰੀ ਹੈ ਤੇ ਕਿੱਥੇ ਉਹ ਹੋਵੇ। ਤਾਂ ਮਿੱਤਰੋ, ਸਾਡੇ ਪਿੰਡ ਨਾ ਕਈ ਸਾਲ ਹੋ ਗਏ ਤੇ ਸਕੂਲੋਂ ਆਉਂਦੇ ਸੀ ਤੇ ਕਾਲੇ ਮਿਸਤਰੀ ਨੇ ਨਾ ਆਪਦੀ ਕੰਧੋਲੀ ਤੇ ਲਿਖਤਾ, ਚੌਂਕਾ ਚੁੱਲ੍ਹਾ ਪਹਿਲਾਂ ਸਵਾਰ ਕੇ ਰੱਖਦੇ, ਫਿਰ 2001-2 ਚ ਸਿਲੰਡਰ ਆ ਗਏ, ਉਦੋਂ ਸਿਲੰਡਰ ਲੈ ਲਏ ਲੋਕਾਂ ਨੇ, ਤਾਂ ਹੁਣ ਆਪਣੇ ਘਰ ਘਰ ਹੋ ਗਏ। ਤਾਂ ਉਹਨੇ ਲਿਖਤਾ ਕੰਧੋਲੀ ਤੇ ਹੈ ਕਿ ਰੋਟੀਆਂ ਪਕਾਉਣ ਵਾਲਾ ਕਾਰਖਾਨਾ, ਕਿਉਂਕਿ ਜਵਾਕ ਨਾ ਜਿੱਥੇ ਮਰਜ਼ੀ ਝਰੀਟਾਂ ਮਾਰਦੇ ਰਹਿੰਦੇ ਆ ਬਈ। ਤੀਜੀ ਚੌਥੀ ਤੱਕ, ਪੰਜਵੀਂ ਤੱਕ ਇਹ ਹੁੰਦਾ ਹੈ ਕਿ ਹਰ ਕੰਧ ਤੇ ਜਿਹੜੀ ਚੀਜ਼ ਹੱਥ 'ਚ ਆ ਗਈ, ਕੋਲੇ ਨਾਲ ਲਿਖਤਾ। ਤਾਂ ਇਹ ਮਿੱਤਰੋ ਆਪਣਾ ਚੌਂਕਾ ਚੁੱਲ੍ਹਾ ਹੈ। ਇਹ ਚੌਂਕੇ ਚੁੱਲ੍ਹੇ ਵੀ ਯਾਰ ਹੌਲੀ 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 ਖਤਮ ਜਿਹੇ ਹੁੰਦੇ ਜਾਂਦੇ ਆ, ਕਿਉਂਕਿ ਜਿਹੜੇ ਛੋਟੇ ਪਰਿਵਾਰ ਆ ਉਹ ਤਾਂ ਅੱਗ ਹੀ ਨਹੀਂ ਬਾਲਦੇ, ਪਾਣੀ ਗਰਮ ਸਿਲੰਡਰ ਨੇ ਕਰ ਦੇਣਾ ਹੈ। ਤੇ ਚਾਹ ਅੰਦਰ ਸਿਲੰਡਰ ਤੇ ਰਸੋਈ 'ਚ ਬਣ ਜਾਣੀ ਹੈ ਤੇ ਰੋਟੀਆਂ ਪੱਕ ਪੈਣੀਆਂ, ਤੇ ਚੁੱਲ੍ਹੇ 'ਚ ਫਿਰ ਅੱਗ ਤੇ ਆ ਪੋਚਾ ਲਾਉਣਾ ਤੇ ਮਿੱਟੀ ਦਾ ਚੁੱਲ੍ਹਾ ਬਣਾਉਣਾ ਤਾਂ ਮੇਰੇ ਖਿਆਲ 'ਚ ਨਵੀਂ ਪੀੜ੍ਹੀ ਨੂੰ ਤਾਂ ਨਹੀਂ ਆਉਂਦਾ। ਜਿਹੜੀਆਂ ਬੀਬੀਆਂ 50-60 ਸਾਲ ਦੀਆਂ, ਉਹਨਾਂ ਨੂੰ ਸ਼ਾਇਦ ਆਉਂਦਾ ਹੋਵੇ ਕਿਸੇ ਨੂੰ। ਤਾਂ ਮਿੱਤਰੋ, ਦੀਵਾਲੀ ਤੁਹਾਨੂੰ ਸਾਰਿਆਂ ਨੂੰ ਮੁਬਾਰਕ। ਤੇ ਤੇਜ਼ਾਬ ਦੀ ਹੁੰਦੇ ਤਾਂ ਫੈਕਟਰੀ ਹੈ, ਪਰ ਚੱਲ ਕੈਪਸੂਲ ਖਾ ਖੂ ਕੇ ਨਾ DSR ਤੇ ਤੇਜ਼ਾਬ ਠੰਡਾ ਕਰ ਲਾਂਗੇ, ਤੇ ਦੀਵਾਲੀ ਤਾਂ ਫਿਰ ਬਈ ਮਨਾਉਣੀ ਹੈ ਤੇ ਜਿਉਂਦੇ ਜੀਆਂ ਦੀ ਦੀਵਾਲੀ ਹੈ। ਤੇ ਉਧਰੋਂ DIG Harcharan Singh Bhullar ਸਾਹਿਬ ਦੀਵਾਲੀ ਅੰਦਰ ਸੜੇ ਜਿਹੇ ਗੱਦੇ ਤੇ ਜੇਲ੍ਹ 'ਚ ਪੈ ਕੇ, ਇੱਕ ਅੱਧਾ ਦੀਵਾ ਸ਼ਾਇਦ ਕੋਈ ਫੜਾ ਦੇ ਵੀ ਲਾ ਦਿਓ, ਤੇ ਨਹੀਂ ਤਾਂ ਮਿੱਤਰੋ, ਪਹਿਲਾਂ ਜਦੋਂ ਦੀਵਾਲੇ ਨਿਕਲਦੇ ਸੀ ਨਾ।